ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਜੀ? ਉਮੀਦ ਹੈ ਸਭ ਠੀਕ ਠਾਕ ਹੋਵੋਗੇ। ਅੱਜ ਸਾਡਾ ਵਲੋਗ ਡੇ ਹੈਗਾ ਜੀ 10ਵਾਂ। ਹੋਰ ਸਭ ਠੀਕ ਠਾਕ ਜੀ ਸਾਰੇ? ਅੱਜ ਦੀ ਵੀਡੀਓ ਦੇ ਵਿੱਚ ਨਾ ਅਸੀਂ ਗੱਲ ਕਰਨੀ ਹੈ ਕਿ ਅਸੀਂ ਨਾ ਸਭ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਗੁਰੂ ਘਰ, ਮੰਦਰ, ਕੋਈ ਕਿਤੇ ਵੀ ਜਾਂਦਾ। ਅਸੀਂ ਨਾ ਜਾ ਕੇ ਨਾ ਮੰਗਾਂ ਲੈ ਕੇ ਜਾਂਦੇ ਹਾਂ ਆਪਣੀਆਂ, ਕਿ ਸਾਨੂੰ ਇਹ ਵੀ ਮਿਲ ਜੇ, ਉਹ ਵੀ ਮਿਲ ਜੇ, ਰੱਬਾ ਘਰ ਬਣ ਜੇ, ਰੱਬਾ ਔਲਾਦ ਹੋ ਜੇ, ਰੱਬਾ ਗੱਡੀ ਲੈ ਹੋ ਜੇ, ਰੱਬਾ ਕਮਾਈ ਵਿੱਚ ਵਾਧਾ ਹੋਵੇ। ਇਹਨਾਂ ਚੀਜ਼ਾਂ ਦਾ ਸਭ ਪਤਾ ਪਰਮਾਤਮਾ ਨੂੰ, ਮੰਗਣ ਦੀ ਲੋੜ ਨਹੀਂ। ਕਿ ਤੁਹਾਡੇ ਦਿਲਾਂ ਦੇ ਨਹੀਂ ਜਾਣਦਾ ਉਹ? ਰੱਬ ਸਭ ਜਾਣਦਾ, ਜਿਹਨੇ ਤੁਹਾਨੂੰ ਜੰਮਿਆ ਹੈ ਨਾ, ਜਿਹਨੇ ਤੁਹਾਨੂੰ ਕਦੇ ਵੀ ਲੈ ਜਾਣਾ, ਤੁਹਾਡੇ ਸਾਹ ਮੁਕਾ ਦੇਣੇ ਤੇ ਤੁਹਾਨੂੰ ਕਿੰਨੇ ਸਾਹ ਦੇਣੇ, ਉਹਨੂੰ ਸਭ ਪਤਾ ਤੁਹਾਡੇ ਅੰਦਰ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਮੰਗਣਾ ਜਾ ਕੇ ਨਾ, ਗੁਰੂ ਪਾਤਸ਼ਾਹ ਕਹਿੰਦੇ ਆ, "ਮਾਂਗਣਾ ਮਾਂਗਨ ਨੀਕਾ, ਹਰ ਜਸ ਗੁਰ ਤੇ ਮਾਂਗਣਾ।" ਭਾਵ ਵੀ ਪਰਮਾਤਮਾ ਦੀ ਸਿਫਤ ਸਲਾਹ ਹੀ ਮੰਗਣੀ ਹੈ, ਪਰਮਾਤਮਾ ਦਾ ਨਾਮ ਸਿਮਰਨ ਹੀ ਮੰਗਣਾ ਹੈ। ਔਰ ਹੋਰ ਫਾਲਤੂ ਕੁਝ ਮੰਗਣ ਦੀ ਲੋੜ ਨਹੀਂ, ਕਿਉਂਕਿ ਸਭ ਜਾਣਦਾ ਉਹ। ਸੋ ਗੁਰੂ ਘਰਾਂ ਦੇ ਜਾਓ, ਬਸ ਨਾਮ ਸਿਮਰਨ ਦੀ ਦਾਤ ਮੰਗੋ ਤੇ ਪੰਜ ਜਿਹੜੇ ਵਿਕਾਰ ਹੈਗੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪਰਮਾਤਮਾ ਨੂੰ ਆਖੋ ਵੀ ਉਹ ਤੋਂ ਦੂਰ ਰੱਖੇ, ਬਸ। ਬਾਕੀ ਕੁਝ ਮੰਗਣ ਦੀ ਲੋੜ ਨਹੀਂ, ਸਭ ਜਾਣਦਾ ਉਹ। ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਮੈਂ ਨਾ ਕੁਝ ਦਿਨ ਪਹਿਲਾਂ ਨਾ ਆਪਣਾ ਨਾ ਸੁਪਨਾ ਸ਼ੇਅਰ ਕੀਤਾ ਸੀਗਾ ਵੀਡੀਓ ਦੇ ਵਿੱਚ ਹੀ, ਕੋਈ 5-6 ਦਿਨ ਪਹਿਲਾਂ। ਤਾਂ ਮੇਰੇ ਸੁਪਨੇ ਤੇ ਨਾ ਕਈ ਹੱਸਦੇ, ਪਤਾ ਨਹੀਂ ਕਿਉਂ ਹੱਸਦੇ, ਮੈਨੂੰ ਨਹੀਂ ਪਤਾ। ਸ਼ਾਇਦ ਸੁਪਨਾ ਬਹੁਤ ਬਹੁਤ ਜ਼ਿਆਦਾ ਵੱਡਾ ਹੈ, ਪਰ ਪਰਮਾਤਮਾ ਦੇ ਰੰਗਾਂ ਦਾ ਕੋਈ ਪਤਾ ਨਹੀਂ। ਉਹਨੇ ਭਿਖਾਰੀ ਤੋਂ ਬਣਾ ਦੇਣਾ ਰਾਜਾ, ਤਾਂ ਰਾਜੇ ਤੋਂ ਭਿਖਾਰੀ। ਉਹਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ। ਤੇ ਬਾਕੀ ਮੈਂ ਨਾ ਆਪਣਾ ਜਿਹੜਾ ਸੁਪਨਾ ਨਾ, ਮੈਨੂੰ ਜਿਹੜਾ ਮਿਲਦਾ ਨਾ, ਮੈਂ ਉਹਦੇ ਨਾਲ ਪੱਕਾ ਸ਼ੇਅਰ ਕਰਦਾ। ਮਤਲਬ 70% ਨਾ ਮੇਰੇ ਤੇ ਹੱਸਦੇ ਆ ਬੰਦੇ। ਤਾਂ ਜੇ ਮੈਂ ਪੂਰਾ ਕਰ ਲਿਆ ਨਾ, ਫਿਰ ਮੈਂ ਹੱਸੂੰਗਾ ਸਭ ਤੇ। ਬਾਕੀ ਰੱਬ ਨਾ ਸੁੱਖ ਰੱਖੇ, ਮਿਹਰ ਰੱਖੇ ਮੇਰੇ ਤੇ, ਮਤਲਬ ਤੰਦਰੁਸਤੀ ਬਣਾਏ ਰੱਖੇ, ਹੱਡ ਪੈਰ ਸਲਾਮਤ ਰੱਖੇ। ਸੁਪਨੇ ਤੱਕ ਤਾਂ ਆਪਾਂ ਪਹੁੰਚਣਾ ਹੀ ਪਹੁੰਚਣਾ ਇੱਕ ਦਿਨ। ਪਰ ਹੱਸਦੇ ਕਿਉਂ? ਜਿਹੜੇ ਹੱਸਦੇ ਆ ਨਾ, ਉਹ ਮੈਨੂੰ ਕਮੈਂਟ ਦੇ ਪੱਕਾ ਦੱਸਿਓ ਪਲੀਜ਼, ਕਿਉਂ ਹੱਸਦੇ ਹੋ ਤੁਸੀਂ ਸੁਪਨਾ ਸੁਣ ਕੇ? ਤਾਂ ਦੂਜਾ, ਜਿਹੜੇ ਮੇਰਾ ਸੁਪਨਾ ਪੂਰਾ ਹੁੰਦਾ ਦੇਖਣਾ ਚਾਹੁੰਦੇ ਆ, ਕਿ ਉਹ ਕਮੈਂਟ ਦੇ ਪੱਕਾ ਦੱਸਣ। ਦੇਖਦੇ ਆ ਕੌਣ ਕੌਣ ਚਾਹੁੰਦਾ ਵੀ ਮੇਰਾ ਸੁਪਨਾ ਪੂਰਾ ਹੋਵੇ। ਬਾਕੀ ਅੱਜ ਲਈ ਇੰਨੀਆਂ ਹੀ ਗੱਲਾਂ। ਮਿਲਾਂਗੇ ਛੇਤੀ ਹੀ ਇੱਕ ਹੋਰ ਵੀਡੀਓ ਦੇ ਵਿੱਚ। ਮਹਾਰਾਜ ਤੁਹਾਨੂੰ ਵੀ ਤਰੱਕੀਆਂ ਬਖਸ਼ੇ, ਜਿਹੜੇ ਮੇਰੀ ਵੀਡੀਓ ਵੇਖ ਰਿਹਾ, ਮੇਰੇ ਵਿਊ ਵਧਾ ਰਿਹਾ। ਇੱਕ ਵੀਡੀਓ ਦੇ 1000 ਤੋਂ ਉੱਤੇ ਵਿਊ ਚਲੇ ਗਏ ਆ। ਬਹੁਤ ਬਹੁਤ ਧੰਨਵਾਦ ਉਹਦੇ ਲਈ। ਬਾਕੀ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।